ਹਾਈ ਗਾਇਸ, I hope ਤੁਸੀਂ ਠੀਕ ਹੋ ਸਾਰੇ।
ਸਾਡੇ ਕੋਲ ਤਾਂ ਟੀਚਰ ਵੀ ਪਰੇਸ਼ਾਨ ਆ, ਅੰਦਰ ਕਲਾਸਾਂ ਲੱਗੀਆਂ। ਕਾਲਜ ਜਾਂਦੇ ਅਸੀਂ ਧੁੱਪ ਸੇਕਣ, ਹਨਾ ਸੋਨਿਕਾ?
ਫਿਰ ਮੈਂ ਸੋਚਿਆ ਪਾਰਕ 'ਚ ਬਹਿ ਕੇ ਜਵਾਕਾਂ ਨੂੰ ਥੋੜ੍ਹਾ ਗਿਆਨ ਦੇ ਦਈਏ।
ਉਹ ਭਰਾਵਾ, ਪੜ੍ਹ ਲਿਆ ਕਰੋ। ਤੂੰ ਲਕੋ ਲਾ ਮੂੰਹ, ਤੂੰ ਤਾਂ ਸਭ ਤੋਂ ਕੁੜੀ ਆ। ਇਹ ਹੁਣ ਇਹਨੇ ਨਵੇਂ ਫਰੈਂਡ ਬਣਾ ਕੇ ਸਾਨੂੰ ਭੁੱਲੀ ਆ ਤੇ ਹੁਣ ਇਹ ਸਾਡੇ ਕੋਲ ਵਾਪਸ ਆਉਣ ਦੀ ਕੋਸ਼ਿਸ਼ਾਂ 'ਚ ਆ।
ਉਂਝ ਨਿਰਵੈਰ ਕੋਲੇ ਹੋਰ ਕੋਈ ਸਗਾਤ ਨਹੀਂ ਓ, ਜਦੋਂ ਤੈਨੂੰ ਸੋਚਿਆ ਨੀ ਐਸੀ ਕੋਈ ਵੀ ਰਾਤ ਨਹੀਂ ਓ। ਇੱਕ ਮਾਂ ਸੀ ਦੂਜੀ ਤੂੰ ਐ ਸੋਹਣਾ ਜਿਹਨੇ ਆਖਿਆ ਨੀ, ਉਂਝ ਤਾਂ ਮੈਂ ਦੇਖਿਆ ਏ ਐਡੀ ਗੱਲਬਾਤ ਨਹੀਂ ਓ। ਸਾਡਾ ਹੋਇਆ ਏ ਸੀ ਗੱਲ ਦਾ ਹੀ ਤਾਂ ਸਰੂਰ ਆ ਨੀ, ਪੈਰਾਂ ਵਿੱਚ ਛਾਲੇ ਹੋ ਗਏ ਵੇਖ ਨੱਚ ਨੱਚ ਕੇ ਨੀ। ਸਹੁੰ ਖਾ ਕੇ ਦੱਸ ਦੇ ਮੈਂ ਚੰਗਾ ਤੈਨੂੰ ਲੱਗਿਆ ਸੀ ਜਾਂ ਫੇਰ ਐਵੇਂ ਕਹਿ ਤਾ ਮੇਰਾ ਮਾਣ ਜਿਹਾ ਰੱਖ ਕੇ। ਉਹ ਜੱਗ ਨੂੰ ਪੁੱਛਾਂਗੇ ਚਾਰਾ ਦੱਸੋ, ਸਾਨੂੰ ਰੂਲ ਦੁਬਾਰਾ ਦੱਸੋ, ਦਿਲ ਤੋੜਨ ਦੀ ਤਾਰਾਂ ਦੱਸੋ, ਕਾਹਨੂੰ ਨਾਮ ਦੀਆਂ ਕੁੜੀਆਂ ਖੂਬ ਉਡਾਈ ਜਾਨੀ ਏ। ਕਿਉਂ ਕੱਲ੍ਹ ਪਰਸੋਂ ਦੀ ਬਾਲਾ ਈ ਚੇਤੇ ਆਈ ਜਾਨੀ ਏ, ਹਾਏ ਕੱਲ੍ਹ ਪਰਸੋਂ ਦੀ ਬਾਲਾ ਈ ਚੇਤੇ ਆਈ ਜਾਨੀ ਏ।
ਜੇ ਤੁਹਾਨੂੰ ਆਵਾਜ਼ ਵਧੀਆ ਨਹੀਂ ਲੱਗੀ ਤਾਂ ਇਗਨੋਰ ਕਰੋ ਪਲੀਜ਼। ਤੇ ਹੁਣ ਆਪਾਂ ਚੱਲੇ ਸੀਗੇ ਘਰੇ, ਤੇ ਘਰੇ ਜਾਂਦੇ ਜਾਂਦੇ ਆਟੋ ਵਾਲੇ ਅੰਕਲ ਕਹਿੰਦੇ ਪਹਿਲਾਂ ਸਾਨੂੰ ਚੀਮੇ ਪਿੰਡ ਲੈ ਕੇ ਜਾਂਦੇ ਆ।
ਸਤਿ ਸ਼੍ਰੀ ਅਕਾਲ। ਉਹ ਬੋਲ ਪਾ ਕੁਛ ਨਾ।
ਕੁੜੀ ਦਾ ਗਾਣਾ ਸੁਣ ਕੇ ਇਮੋਸ਼ਨਲ ਹੋ ਗਈ, ਤੁਸੀਂ ਖੇਤ ਦੇਖੋ। ਅੱਜ ਪੁੰਨਿਆ ਹੋਣ ਕਰਕੇ ਵੈਸੇ ਗੰਗਸਰ ਗੁਰਦੁਆਰੇ ਅੱਗੇ ਜ਼ਿਆਦਾ ਰਸ਼ ਸੀ, ਪਰ ਅਸੀਂ ਫੇਰ ਵੀ ਨਿਕਲ ਆਏ।
ਅਸੀਂ ਚੱਲੇ ਆ ਘਰੇ, ਸਾਡੀਆਂ ਸ਼ਕਲਾਂ ਹੁਣ ਦਿਖਾਉਣ ਜੋਗੀਆਂ ਹੈ ਨਹੀਂ ਗੀਆਂ। ਬਾਈ। ਬਾਏ।
ਚਲੋ ਜੀ, ਹੁਣ ਮੈਂ ਵੀ ਘਰ ਜਾਵਾਂ ਦੋਸਤੋ। ਟਾਟਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।